ਮੌਸਮ ਵਿਭਾਗ ਵੱਲੋਂ ਲਗਾਤਾਰ 4 ਦਿਨ بارش ਦਾ ਅਲਰਟ ਜਾਰੀ ਕੀਤਾ ਗਿਆ ਗੱਲ ਕਰੀਏ ਤਾਂ ਗੁਰਦਾਸਪੁਰ ਦੇ ਵਿੱਚ 3 ਦਿਨ ਤੋਂ ਲਗਾਤਾਰ بارش ਹੋ ਰਹੀ ਹੈ بارش ਝੋਨੇ ਦੀ ਫਸਲ ਲਈ ਚੰਗੀ ਦਸੀ ਜਾ ਰਹੀ ਹੈ ਉੱਥੇ ਹੀ ਇਸ بارش ਕਰ ਸਬਜ਼ੀਆਂ ਦਾ ਨੁਕਸਾਨ ਵੀ ਹੋ ਰਿਹਾ ਹੈ ਅਤੇ ਸਬਜ਼ੀਆਂ ਦੇ ਰੇਟ ਲਗਾਤਾਰ ਵਧ ਰਹੇ ਹਨ ਉੱਥੇ ਹੀ ਕੁਝ ਦਿਨਾਂ ਤੋਂ ਮੌਸਮੀ ਫਲ ਜਾਮੁਨ ਦੀ ਗੱਲ ਕਰੀਏ ਤਾਂ ਜਾਮੁਨ ਵੇਚਣ ਵਾਲਿਆਂ ਲਈ بارش ਕਾਰਨ ਲਗਾਤਾਰ ਨੁਕਸਾਨ ਚੱਲ ਰਹੇ ਹਨ ਉਥੇ ਹੀ ਕੁਝ ਦਿਨਾਂ ਦੇ ਮੌਸਮੀ ਫਲ ਜਾਮੂਨ ਦੀ ਗੱਲ ਕਰੀਏ ਤਾਂ ਜਾਮੂਨ ਵੇਚਣ ਵਾਲੇ ਬਾਰਿਸ਼ ਕਰ ਲਗਾਤਾਰ ਨੁਕਸਾਨ ਚੱਲ ਰਹੇ ਨੇ ਹਨੂਮਾਨ ਚੌਂਕ ਵਿੱਚ ਰੇੜੀ ਤੇ ਜਾਮੂਨ ਵੇਚਣ ਵਾਲੇ लवली ਨਾਮਕ ਨੌਜਵਾਨ ਨੇ ਦੱਸਿਆ ਕਿ ਕੱਲ ਸਾਰਾ ਦਿਨ ਬਾਰਿਸ਼ ਹੁੰਦੀ ਰਹੀ ਜਿਸ ਕਾਰਨ ਗ્રાਹਕ ਨਹੀਂ ਆਇਆ ਜਿਨ੍ਹਾਂ ਨੇ ਵੀ ਜਾਮੂਨ ਮੰਡੀ ਤੋਂ ਖਰੀਦ ਕੇ ਲਿਆਂਦਾ ਸੀ ਉਹਨਾਂ ਨੂੰ ਵੱਡਾ ਨੁਕਸਾਨ ਹੋਇਆ ਕਿਉਂਕਿ ਜਾਮੂਨ ਇੱਕ ਅਜਿਹਾ ਫਲ ਹੈ ਜਿਸ ਤੇ ਬਾਰਿਸ਼ ਪੈ ਜਾਵੇ ਤਾਂ ਉਹ ਗਲਣਾ ਸ਼ੁਰੂ ਹੋ ਜਾਂਦਾ ਹੈ ਭਾਈ ਕੀ ਨਾਮ ਦਾ ਬਰਾ ਭਾਈ लवली ਆ ਜਾਨੂ ਰੋਝੀ ਰੋਝ ਜਾਂਦੇ ਰੋਝਦਾ ਰੋਝ ਲਈਦਾ ਜੀ ਜੀ ਸਾਦ ਦੋ ਦਿਨ ਤੋਂ ਬਾਰਿਸ਼ ਹੋ ਰਹੀ ਹੈ ਤੱਕ ਸਾਰਾ ਦਿਨ ਬਾਰਿਸ਼ ਦੀ ਹੈ ਤੇ ਅੱਜ ਵੀ ਬਾਰਿਸ਼ ਹੋ ਰਹੀ ਹੈ ਇਸ ਤੋਂ ਕੀ ਮੋੜ ਹੈ ਮੋਲ ਭਾਈ ਤੁਹਾਡੇ ਸਾਹਮਣੇ ਹੀ ਆ ਵਾਸਤੇ ਕੱਲ ਵੀ ਇਹੀ ਹਾਲ ਹੈ ਅੱਜ ਵੀ ਇਹੀ ਹਾਲ ਹੈ ਤੇ ਕੱਲ ਵੀ ਜਿਹੜੇ ਲੈ ਗਏ ਆਏ ਨੇ ਸਾਰਿਆਂ ਨੇ ਤਹੇ ਸੋਦੇ ਦੇ ਕਾਨੂੰਨਾਂ ਪੈਸੇ ਘੜੇ ਘੜੇ ਨੇ ਤੇ ਅੱਜ ਦੇ ਇਹਨਾਂ ਨੇ ਮੂੰਹ ਨਹੀਂ ਕੀਤਾਗਾ ਅਹੀਂ ਕੱਲ ਨਹੀਂ ਲਿਆਂਦਾ ਤੇ ਅੱਜ ਲੈ ਕੇ ਆਏ ਚਲੋ ਫਰਕ ਪੈ ਜਾਏਗਾ ਮਤਲਬ ਅੱਜ ਵੀ ਉਹੀ ਹੱਲ ਬੰਨਿਆ ਹੈ ਰਕਨ ਤੇ ਉਹੀ ਹਿਸਾਬ ਦਾ ਵਾ ਬਾਕੀ ਹੁਣ ਅੱਗੇ ਦਾ ਪਤਾ ਕੋਈ ਨਹੀਂ ਰੂਟ ਖਰਾਬ ਹੁੰਦਾ ਬਾਰੇ ਇਸ ਤਰ੍ਹਾਂ ਬੜੀ ਖਰਾਬ ਹੋਣਾ ਹੀ ਹੁਣਾ ਇਹ ਰੂਟ ਹੈਗਾ ਇੱਕ ਦਿਨ ਹੀ ਕੱਢਦਾ ਸਾਡੇ ਕੋਲ ਅਸੀਂ ਦੂਜੇ ਦਿਨ ਅਸੀਂ ਨਵਾਂ ਲੈਣਾ ਹੁੰਦਾ ਤੇ ਬਾਰਿਸ਼ ਚੈਨਕੀ ਹੁੰਦਾ ਦਾ ਗਾਜੰਦਾ ਗਾਜੰਦਾ ਜੀ ਇਹਨੂੰ ਵੇਚਣਾ ਪੈਂਦਾ ਸਾਨੂੰ ਜੋ ਭਾਅ ਨਹੀਂ ਵੀ ਆਇਆ ਤਾਂ ਵੀ ਉਸ ਭਾਅ ਵਿੱਚ ਲੈਣਾ ਪੈਂਦਾ ਕੱਲ੍ਹ ਲਿਆਂਦਾ ਸੀ ਤੁਸੀਂ ਨਹੀਂ ਕੱਲਾ ਇਹ ਇਸੇ ਕਾ ਜਨੇ ਲਿਆਂਦਾ ਪਰਸੋਂ ਹਾਲ ਪਾੜਾ ਸੀ ਪਰਸੋਂ ਵੀ ਸਾਨੂੰ ਪੈਸੇ ਘੜੇ ਆ ਤੇ ਕੱਲ ਵੀ ਇਸੇ ਕਾ ਗਰੀ ਨਹੀਂ ਲਿਆਂਦਾ ਅੱਜ ਫਿਰ ਗਏ ਆ ਅੱਜ ਮੈਂ ਵੇਖਿਆ ਅੱਜ ਵੀ ਇੱਥੇ ਉਹ ਹੀ ਸਭ ਪਕਾਵਾ ਕੇ ਬਾਸ਼ ਕਰਕੇ ਕੰਮ ਖਰਾਬ ਹੀ ਲੱਗਣਿਆ ਹੈ ਤਕਨ ਦੇ ਮਤਲਬ ਸਰ ਉਹ ਵੀ ਰੋਜ਼ ਮੰਡੀ ਚੋਂ ਰੋਜ਼ ਦੇ ਰੋਜ਼ ਜਿਨ੍ਹਾਂ ਨੇ ਲਿਆਂਦਾ ਉਹਨਾਂ ਨੂੰ ਕੱਲ ਬਹੁਤ ਘਾਟਾ ਪਿਆ ਹਾਂਜੀ ਘਾਟਾ ਪਿਆ ਸਾਰਾ ਖਰਾਬ ਹੋਇਆ ਸਾਰਾ ਖਰਾਬ ਹੋਇਆ ਖਰਾਬ ਕਰਕੇ ਫਿਰ ਸਸਤਾ ਵੇਚਣਾ ਪੈਣਾ ਹੈ ਲੱਗੇ ਪਾ ਦੇ ਘੱਟ ਵੇਚਣਾ ਪੈਣਾ ਤੇ ਫਿਰ ਉਹ ਨੁਕਸਾਨ ਹੀ ਇੱਥੇ ਕਰਨਾ ਤੇ ਜਿੱਦਾਂ ਕੱਲ ਦਾ ਮਤਲਬ ਬੱਦਲ ਹੋਇਆ ਸੀ ਹਾਂਜੀ ਤੇ ਤੁਸੀਂ ਅੱਜ ਮੰਡੀ ਤੇ ਘੱਟ ਲਿਆਂਦਾ ਫਰੂਟ ਹਾਂਜੀ ਨਹੀਂ ਲਿਆਂਦਾ ਨਹੀਂ ਪਹਿਲਾਂ ਲਿਆਂਦਾ ਤੇ ਅਸੀਂ ਉਨਾ ਹੀ ਪਾਏ ਐ ਇਹ ਹੈ ਕਿ ਜਿਨ੍ਹਾਂ ਨੇ ਕੱਲ ਲਿਆਂਦਾ ਨਾ ਉਹ ਅੱਜ ਉਹਨਾਂ ਨੇ ਕਿਸੇ ਨੇ ਵੀ ਨਹੀਂ ਲਿਆਂਦਾ ਗਏ ਜੇ ਤੇ ਅੱਜ ਵੀ ਗਾਹ ਨਹੀਂ ਹੋਣਾ ਜਿੱਦਾਂ ਬਾਰਿਸ਼ ਆਏ ਲੱਗਨ ਤੇ ਕੋਈ ਸਹਾਉਕਤਾ ਉਹ ਨਹੀਂ ਲੱ ਅੱਜ ਵੀ ਲੱਗਦਾ ਸੀ ਕਟਾ ਹੀ ਪੈ ਜਾ। ਹਾਏ ਵੀ ਆਏ ਤੱਕ ਕੁਝ ਨਹੀਂ ਗਿਆ ਸਾ ਦੇ। ਦਾਵਾ ਦੇ ਪੰਡਾ ਚੱਲੇਗਾ ਤੇ ਠੀਕ ਆ ਬਾਸ਼ੜ ਜੇ ਤੇ ਸ਼ਾਇਦ ਕਿਤੇ ਕੱਲ ਭਾਂਜੇ ਨਹੀਂ ਤੇ ਫਿਰ। ਮੱਲਾ ਉਮੀਦ ਤੇ ਬੈਠੇ ਹੋ ਰੱਖ। ਆਸਤੇ ਹੈਗੀ ਇਹ ਕੀ ਕਰਨਾ ਹੈ। ਇਹ ਸਾਰਾ ਫਰੂਟ ਕਟਾ ਆਇਆ ਜਾਂ ਮਨੂੰ ਕਟਾ ਆਇਆ। ਹਾਂ ਨੀ। ਕਟਾ ਆਇਆ ਪਿਛੋਂ ਮੱਲਾ ਫਸਲ ਗਿਆ ਮਨੂੰ ਕਟਰੀ ਬਾਸ਼ ਕਰਕੇ ਖਰਾਬ ਹੋਇਆ। ਚੰਗਾ ਵੀ ਵੇਚ ਰਿਹਾ। ਮਹਿੰਗਾ ਸੀ ਕਰਕੇ ਮਹਿੰਗਾ ਵੀ ਕੰਡ ਰਿਹਾ। ਕੱਲੇ ਇਹ 150 ਵੇਚ ਗਏ ਪਰਸੋਂ 100 ਰੁਪਏ ਕਿਲੋ ਵੇਚ ਕੇ ਗਏ ਆ ਅੱਜ 200 ਰੁਪਏ ਕਿਲੋ ਜੇ। ਅੱਜ 200 ਰੁਪਏ ਕਿਲ ਉਹ ਵੀ ਕੋਈ ਪਤਾ ਨਹੀਂ ਕਿ ਕੀ ਬਣਨਾ ਹੈ ਸਾਡੇ ਆਪਣੇ ਪੈਸੇ ਘਟ ਜਨੇ ਹੈਗੇ ਆ ਮਤਲਬ ਗਾਹ ਕਾਏਗਾ ਤਾਂ ਹੀ ਵਿੱਚ ਗਾਹ ਤੇ ਡਿਪੈਂਡ ਕਰਦਾ ਜੀ ਗਾਹ ਲੱਗੇਗਾ ਤੇ ਵੇਖਣਾ ਜੇ ਨਹੀਂ ਲੱਗੇਗਾ ਗਾਹ ਤਾਂ ਫਿਰ ਕਿੰਦੂ ਕੀ ਕਰਨਾ ਵੇਚਣਾ ਪੈਂਦਾ ਸਾਨੂੰ ਘਟਬੱਦ ਕਰਕੇ